ਤੁ ਕਹ ਤਲ ਗੁਰ ਸੇਵੀਐ ਅਹ ਨਿਸ ਸਹਜ ਸੁਭਾਅ ਦਰਸ਼ਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮੰਦੀ ਨੂਰ ਅਰਸੋਂ ਹੋਂ ਕੁਰਸੋਂ ਝੱਟੀ ਐ ਤੁਦਿ ਡਿਠੇ ਸੱਚੇ ਬਾਤਿਸ਼ਾ ਮਲ ਜਨਮ ਜਨਮ ਦੀ ਕੱਟੀ ਐ ਸਜਣ ਸੱਚਾ ਬਾਤਿਸ਼ਾ ਸਿਰਸ਼ੋਂ ਹੰਦਸ਼ਾ ਜਿਸ ਪਾਸ ਬਹਿਖਿਆ ਸੋਹੀਐ ਸੁਭਨ ਦਾ ਵੀਸਾ ਹੋ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਨਦਸ਼ਾਹ ਜਿਸ ਪਾਸ ਬਹਿਖਿਆ ਸੋਹੀਆ ਸਭਨਾ ਦਾ ਰੀਸਾ ਸਤਨਾ ਸ਼੍ਰੀ ਵਾਹਿਗੁਰੂ ਸਾਹਿਬ ਜੀ ਸਰੀ ਮਹਲਾ ਪੰਜਵਾਂ ਘਰ ਦੂਜ ਸੰਤ ਇੱਕ ਓੰਕਾਰ ਗੁਰ ਪ੍ਰਸਾਦ ਸਲੋਕ ਉਚਾਇਗਮਯ અપਾਰ ਪ੍ਰਭ ਕਥਨ ਨ ਜਾਏ ਅਕਥ ਨਾਨਕ ਪ੍ਰਭ ਸਰਨਾਗਤੀ ਰਖਨ ਕਉ ਸਮਰਥ ਉਚਾਇਗਮ ਅਪਾਰ ਪ੍ਰਭ ਕਥਨ ਨ ਜਾਏ ਅਕਥ ਕ ਪ੍ਰਭ ਸਰਨਾਗਤੀ ਰਖਨ ਕੋ ਸਮਰਥ ਸੰਤ ਜਿਉ ਜਾਨਹੁ ਤਿਉ ਰਖ ਹਰ ਪ੍ਰਭ ਤੇਰੇ ਆ ਤੇ ਗਨ ਅਸੰਖ ਅਵਗਣ ਮਿਰਿਆ ਅਸੰਖ ਅਵਗਣ ਖਤੇ ਫੇਰੇ ਨਿਤ ਪ੍ਰਤ ਸਦ ਭੂਲੀਐ ਗਨ ਬਿਕਰਾਲ ਮਾਇਆ ਤਉ ਪ੍ਰਸਾਦੀ ਖੂਲੀਐ ਲੋਕ ਕਰਤ ਵਿਚਾਰ ਵਿਖੜੇ ਪ੍ਰਭ ਨੇ ਰਹੁ ਤੇ ਨੇਰੇ ਸ੍ਰੀ ਨਾਨਕ ਦਇਆ ਤਾਰੋ ਕਾਡ ਭਵ ਜਲ ਫੇਰਿਆ ਸਲੋਕ ਨਿਰਤਨ ਪਵੈ ਅਸ਼ੰਖ ਗੁਣ ਉਚਾ ਪ੍ਰਭ ਕਾ ਨਾਮ ਨਾਨਕ ਕੀ ਬੇਨੰਤੀਆ ਮਿਲਨ ਸਾਵੇ ਥਾਉ ਸ਼ੰਤ ਦੂਸਰ ਨਾਹੀ ਠਾਉ ਕਾਪਹਿ ਜਾਈਐ ਆੜ ਵਹਿਰ ਕਰ ਜੋੜ ਪ੍ਰਭ ਧਿਆਈਐ ਧਿਆਈ ਸੋ ਪ੍ਰਭ ਸਦਾ ਆਪਣਾ ਮਨਹਿ ਚਿੰਦਿਆ ਪਾਈਐ ਤਜ ਮਾਨ ਮੋਹ ਵਿਕਾਰ ਦੂਜਾ ਇਕ ਸਿਉ ਲਿਵ ਲਈ ਹੈ ਅਰਪ ਮੰਨ ਤਨ ਪ੍ਰਭ ਆਗੇ ਆਪ ਸਗਲ ਮਿਟਾਈ ਹੈ ਬਿਨਵੰਤ ਨਾਨਕ ਧਾਰ ਕਿਰਪਾ ਸਾਚ ਨਾਮ ਸਮਾਈਐ ਸਲੋਕ ਰੀ ਮਨ ਤਾਕੋ ਧਿਆਈਐ ਸਭ ਵਿਦ ਜਾ ਕੈ ਹਾਥ RAM ਨਾਮ ਧਨ ਸੰਚੀਐ ਨਾਨਕ ਨਿਭ ਹੈ ਸਾਥ ਸ਼ੰਤ ਸਾਥੀ ਅੜਾ ਪ੍ਰਭ ਏਕ ਦੂਸਰ ਨਾਹੇ ਕੋਈ ਥਾਨ ਥਨੰਤਰ ਆਪ ਜਲ ਥਲ ਪੂਰ ਸੋਏ ਜਲ ਥਲ ਮਹੀ ਅਲ ਪੂਰ ਰਹਾ ਸਰਬਦਾਤਾ ਪ੍ਰਭ ਧਨੀ ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਕੇ ਕਿਆ ਗਣੀ ਭਜ ਸਰਨ ਸੁਆਮੀ ਸੁਖਹ ਗਾਮੀ ਤਿਸ ਬਿਨਾ ਅਨ ਨਾਹੇ ਕੋਇ ਬਿਨਵੰਤ ਨਾਨਕ ਦਇਆ ਧਾਰੋ ਿਸ ਪ੍ਰਾਪਤ ਨਾਮ ਹੋਏ ਸਲੋਕ ਚਿਤ ਜੇ ਚਿਤਵਿਆ ਸੋ ਮੈਂ ਪਾਇਆ ਨਾਨਕ ਨਾਮ ਧਿਆਇ ਸੁਖ ਸਬਾਇ ਸੰਤ ਅਬ ਮਨ ਛੂਟ ਗਿਆ ਸੋਦ ਸੰਗ ਮਿਲੇ ਗੁਰਮੁਖ ਨਾਮ ਲਿਆ ਜੋਤੀ ਜੋਤ ਰਲੇ ਹਰਨਾਮ ਸਿਮਰਤ ਮਿਟੇ ਕਿਲ ਬਿਖ ਬੁਝੀ ਤਪਤ ਅਗਾਨਿਆ ਗਹ ਪੁਜਾ ਲੀਨੇ ਦਇਆ ਕੀਨੇ ਆਪਣੇ ਕਰ ਮਾਨਿਆ ਲਾ ਅੰਕ ਲਾਏ ਹਰ ਮਿਲਾਏ ਜਨਮ ਮਰਨਾ ਦੁਖ ਜਲੇ ਬਿਨਵੰਤ ਨਾਨਕ ਦਇਆ ਧਾਰੀ ਮੇਲ ਲੈਨੇ ਇੱਕ ਪਲੇ ਲਾ ਅੰਕ ਲਾਏ ਹਰ ਮਿਲਾਏ ਜਨਮ ਮਰਨ ਦੁਖ ਜਲੇ ਨਵੰਤ ਨਾਨਕ ਦਇਆ ਧਾਰੀ ਮਿਲ ਲਿਨੇ ਇਕ ਪਲੇ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਜੇ ਤਸਰੀ ਮਹੱਲਾ ਪੰਜਵਾਂ ਘਰ ਦੂਜਾ ਸ਼ੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ ਸਲੋਕ ਉੱਚ ਅਗਮ ਅਪਾਰ ਪ੍ਰਭ ਕਥਨ ਨਾ ਜਾਏ ਅਕਤ ਨਾਨਕ ਪ੍ਰਭ ਸਰਨਾਗਤੀ ਰਖਨ ਕਉ ਸਮਰਥ